ਕਿ railway road ਤੇ ਮੇਰੇ ਨਾਲ ਮੇਰਾ ਪੱਕਾ ਦੋਸਤ ਖੜਾ, ਜਿਸ ਦਾ ਫੇਵਰੇਟ ਹੀਰੋ ਇਮਰਾਨ ਹਾਸ਼ਮੀ ਹੈ, ਪਰ railway road ਤੇ ਸੱਟਾਂ ਦਾ ਖਦਸ਼ਾ ਬਹੁਤ ਹੈ। ਭਰਾਵੋ, ਭਾਵੇਂ ਤੁਸੀਂ ਤੁਰ ਕੇ ਆ ਰਹੇ ਹੋ, railway road ਤੇ ਤੁਰ ਕੇ ਪੈਦਲ ਆ ਰਹੇ ਹੋ, ਤਾਂ ਵੀ ਹੈਲਮਟ ਲਾਜ਼ਮੀ ਹੈ, ਹੈਲਮਟ ਲਾਜ਼ਮੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ nawanshahr railway road ਤੇ ਮੌਜੂਦ ਹਾਂ। ਕੀ ਹਾਲ ਚਾਲ ਜੀ, ਠੀਕ ਠਾਕ? ਔਰ railway road ਤੇ ਉਹ ਸਥਾਨ ਹੈ ਜਿੱਥੇ ਹੁਣ ਲੋਕ ਠਾ ਠਾ ਕਰਕੇ ਡਿੱਗ ਰਹੇ ਆ। ਲੋਕਾਂ ਨੂੰ ਇੱਕ ਸਮੇਂ ਤੇ ਆਸ ਸੀਗੀ ਕਿ railway road ਦੀ ਸੜਕ ਬਣੇਗੀ, ਔਰ railway road ਦੀ ਸੜਕ ਨੂੰ ਟੁੱਟੀ ਨੂੰ ਇੰਨੇ ਸਾਲ ਹੋ ਗਏ ਕਿ ਲੋਕਾਂ ਦੀ ਹੁਣ ਆਸ ਵੀ ਟੁੱਟ ਗਈ ਹੈ। ਇੱਥੇ ਇਕੱਲੀ ਸੜਕ ਨਹੀਂ ਟੁੱਟੀ, ਲੋਕਾਂ ਦੀ ਆਸ ਵੀ ਟੁੱਟ ਗਈ ਹੈ ਕਿ ਇਹ ਸੜਕ ਕਦੇ ਬਣਨੀ ਹੈ ਕਿ ਨਹੀਂ ਬਣਨੀ। ਧਿਆਨ ਨਾਲ ਦੇਖੋ, ਮਾੜਾ ਜਿਹਾ ਬੂੰਦਾਬਾਂਦੀ ਹੋਣ ਤੋਂ ਬਾਅਦ ਗਾਰਾ ਗਾਰਾ ਹੋਇਆ ਪਿਆ ਔਰ ਸੜਕ ਲੱਭਣੀ ਪੈਂਦੀ ਹੈ, ਐਂ ਲੱਗਦਾ ਕਿ ਛੱਪੜ ਦੇ ਨਾਲ ਕੋਈ ਗੋਰੀ ਆ। ਸ਼ਹਿਰ ਵਾਲਾ ਮਾਹੌਲ ਤਾਂ ਲੱਗਦਾ ਨਹੀਂ। ਗੱਡੀ ਜੇ ਕੋਈ ਲੰਘਦੀ ਤਾਂ ਐਂ ਲੰਘਦੀ ਹੈ ਜਿਵੇਂ ਪੱਥਰਾਂ 'ਚ ਐਂ ਗੱਡੀ ਕੰਬਦੀ ਹੋਵੇ। ਆ ਪਿੱਛੇ 2.5 ਕਿਲੋ ਵਾਲਾ ਵੀ ਵੇਚੀ ਜਾਂਦਾ। ਖੈਰ, ਨਾਲ ਦੀ ਨਾਲ ਦੱਸਦੀ ਹੈ ਕਿ ਆਹ ਲੋਕੇਸ਼ਨ ਤੇ ਕੱਲ 3-4 ਜਾਣੇ ਹੇਠਾਂ ਡਿੱਗੇ ਆ, ਔਰ ਬੜੇ ਵੀਰ ਮੈਨੂੰ ਫੋਨ ਕਰਦੇ ਆ, ਕਹਿੰਦੇ ਕਿ ਜੀ railway road ਤੋਂ ਥੋੜਾ ਅੱਗੇ ਜਦ ਕਰਿਆਮ ਰੋਡ ਵੱਲ ਨੂੰ ਜਾਂਦੇ ਆ, ਉੱਥੇ ਇੱਕ ਬਹੁਤ ਵੱਡਾ ਟੋਇਆ ਆ। ਟੋਏ ਨੂੰ ਪੂਰਨਾ ਤਾਂ ਕੀ ਆ, ਲਾਲ ਝੰਡੀ ਕਹਿੰਦੇ ਲਾ ਦਿੱਤੀ ਹੈ ਕਿ ਖਤਰੇ ਦਾ ਨਿਸ਼ਾਨ ਆ। ਔਰ ਥੋੜਾ ਅੱਗੇ ਹੋ ਜਾਂਦੇ ਕਿਉਂਕਿ ਪਿੱਛੇ ਸਪੀਕਰ ਦੀ ਸਾਊਂਡ ਬਹੁਤ ਡਿਸਟਰਬ ਕਰ ਰਹੀ ਹੈ। ਪਰ ਨਾਲ ਦੀ ਨਾਲ ਹੋਰ ਜਿਹੜੀ ਦਿੱਕਤ ਆ ਰਹੀ ਹੈ ਜੀ, ਉਹ ਇਹ ਆ ਕਿ ਦੂਸ਼ਿਤ ਪਾਣੀ ਲੋਕਾਂ ਨੂੰ ਪੀਣਾ ਪੈ ਰਿਹਾ। ਆਹ ਦਿਖਾ ਦਿਓ ਵੀ ਜੇ ਪਾਣੀ ਖੜਾ। ਔਰ ਜਦ ਦੁਕਾਨਦਾਰਾਂ ਨਾਲ ਆਪਾਂ ਗੱਲਬਾਤ ਕਰਦੇ ਆ, ਉਹਨੂੰ ਮਾੜੇ ਜਿਹੇ ਕਹਿ ਕੇ ਆਈ, ਜਦ ਤੱਕ ਆਪਾਂ ਦੁਕਾਨਦਾਰਾਂ ਨਾਲ ਗੱਲਬਾਤ ਆਫ ਕੈਮਰਾ ਕੀਤੀਆਂ, ਆਫ ਕੈਮਰਾ ਜਦੋਂ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਆ ਤਾਂ ਉਹ ਦੱਸਦੇ ਆ, ਕਹਿੰਦੇ ਕਿ ਜੀ ਪਾਈਪਲਾਈਨ ਜਿਹੜੀ ਹੇਠਾਂ ਤੋਂ ਲੀਕ ਹੁੰਦੀ ਹੈ, ਔਰ ਜਦੋਂ ਪਾਈਪਲਾਈਨ ਹੇਠਾਂ ਤੋਂ ਲੀਕ ਹੁੰਦੀ ਹੈ ਤਾਂ ਬਹੁਤ ਸਾਰਾ ਪਾਣੀ ਜਿਹੜਾ ਰਕੇਸ਼ ਸਾਹਿਬ ਵੀ ਉਹ ਅਜਾਈ ਜਾਂਦਾ, ਵੇਸਟ ਹੁੰਦਾ, ਔਰ ਥੱਲਿਓਂ ਜਿਹੜੀ ਜੇ ਮਾੜੀ ਮੋਟੀ ਸੜਕ ਦੀ ਪਕੜ ਹੈ ਉਹ ਵੀ ਜਾਂਦੀ ਲੱਗਦੀ ਹੈ।
ਜੀ। ਬਿਲਕੁਲ ਬਿਲਕੁਲ।
ਤਾਂ ਜਿਹੜੀ ਨਾਲ ਦੀ ਨਾਲ ਇਹਦੀ ਜਿਹੜੇ ਕ੍ਰੌਨਸ ਆ, ਡਿਫਿਕਲਟੀਜ਼ ਹੋਰ ਆਉਂਦੀ ਆ ਜਿਹੜੇ ਇਸ ਏਰੀਆ 'ਚ ਲੋਕ ਰਹਿੰਦੇ ਆ। ਮੈਂ ਇੱਕ ਵਾਰੀ ਚਾਹੁੰਦਾ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਆ ਉਹ ਦੱਸ ਦੇਣ ਆਵਾਜ਼ ਕਲੀਅਰ ਆ ਰਹੀ ਹੈ ਕਿ ਨਹੀਂ ਆ ਰਹੀ। ਨਹੀਂ ਤਾਂ ਰਕੇਸ਼ ਸਾਹਿਬ ਤੁਸੀਂ ਇੱਕ ਵਾਰੀ ਪਲੀਜ਼ ਜਾਇਓ, ਉਹਨਾਂ ਨੂੰ ਮਾੜਾ ਕਿਹੋ, 1 ਮਿੰਟ ਹੀ ਲੱਗਣਾ। ਨਾਲ ਦੀ ਨਾਲ ਦਿੱਕਤ ਇੱਕ ਕੀ ਆਉਂਦੀ ਹੈ ਕਿ ਜਿਹੜੇ ਇਹਨਾਂ ਏਰੀਆ ਵਿੱਚ ਲੋਕ ਰਹਿੰਦੇ ਆ, ਜਦੋਂ ਪਾਈਪਲਾਈਨ ਥੱਲੋਂ ਲੀਕ ਕਰਦੀ ਆ ਤਾਂ ਇੱਕ ਤਾਂ ਸਪਲਾਈ ਘਟ ਜਾਂਦੀ ਆ, ਸਪੀਡ ਘਟ ਜਾਂਦੀ ਆ, ਦੂਜੀ ਗੱਲ ਦੂਸ਼ਿਤ ਪਾਣੀ ਘਰਾਂ 'ਚ ਜਾਂਦਾ, ਜਿਹਦੇ ਕਰਕੇ ਗੰਭੀਰ ਬਿਮਾਰੀਆਂ ਜਿਹੜੀਆਂ ਉਹ ਫੈਲਣ ਦਾ ਖਤਰਾ, ਤੇ ਨਾਲ ਦੀ ਨਾਲ ਅੱਧੀ ਦਰਜਨ ਨਾਲੋਂ ਵੱਧ ਥਾਵਾਂ ਤੇ ਨਵੇਂ ਸ਼ਹਿਰ ਦੇ ਅੰਦਰ ਜਿਹੜੇ ਮੇਨ ਹੋਲ ਆ ਸੀਵਰੇਜ ਦੇ, ਉਹ ਖੁੱਲੇ ਆ, ਉਹਦੇ ਕਰਕੇ ਲੋਕ ਬਹੁਤ ਪਰੇਸ਼ਾਨ ਆ। ਨਵੀਂ ਆਬਾਦੀ ਵਿੱਚ ਤਾਂ ਪਿੱਛੇ ਜੇ ਖਬਰ ਆਈ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਡਾਇਰੀਆ ਦੀ ਬਿਮਾਰੀ ਕਰਕੇ ਪਰੇਸ਼ਾਨ ਹੋ ਗਏ ਆ, ਪੇਟ ਦੀ ਸਮੱਸਿਆਵਾਂ ਆ ਰਹੀਆਂ। ਔਰ ਜਿੱਦਾਂ ਹੀ ਹੁਣ ਬਰਸਾਤਾਂ ਦੱਸਿਆ ਜਾ ਰਿਹਾ, ਵੈਦਰ ਰਿਪੋਰਟ ਆ ਰਹੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੈਦਰ ਜਿਹੜੀ ਉਹਦੇ ਵਿੱਚ ਬਾਰਿਸ਼ ਹੋਣ ਵਾਲੀ ਹੈ, ਬਹੁਤ ਸਾਰੀ ਬਾਰਿਸ਼ ਹੋਣੀ, ਤਾਂ ਇੱਥੇ ਫਿਰ ਉਹੀ ਗੱਲ ਹੋਣੀ ਜਿਹੜੀ ਮੈਂ ਪਿਛਲੇ ਸਾਲ ਕਿਹਾ ਸੀ ਕਿ ਪਿਆ ਏ ਮੀਂਹ, ਇੱਕ ਦਿਨ ਦਾ ਨਜ਼ਾਰਾ ਤੇ 10 ਦਿਨ ਗਾਰਾ। ਆ ਥੋੜੀ ਜਿਹੀ ਬੂੰਦਾਬਾਂਦੀ ਨਾਲ ਹੀ ਦਿੱਕਤ ਪਰੇਸ਼ਾਨੀ ਵੱਧ ਗਈ ਹੈ। ਜੇ ਥੋੜਾ ਮੀਂਹ ਹੋਰ ਜ਼ਿਆਦਾ ਪੈ ਜਾਂਦਾ ਤਾਂ ਗਾਰਾ ਹੀ ਗਾਰਾ, ਚਿੱਕੜ ਹੀ ਚਿੱਕੜ ਹੋ ਜਾਣਾ, ਲੰਘਣਾ ਔਖਾ ਹੋ ਜਾਣਾ। ਆ ਹੁਣ ਵੀ ਰੇਹੜੀ ਵਾਲੇ ਦਿਖਾ ਦੇ ਜੇ, ਬੜਾ ਔਖਾ ਹੋ ਜਾਂਦਾ ਲੰਘਣਾ, ਕਿਉਂਕਿ ਗੱਡੀ ਦਾ ਚਲੋ ਬੰਦਾ ਐਕਸੀਲੇਟਰ ਦੱਬ ਕੇ ਤੋਰ ਲੈਂਦਾ, ਜਿਹੜੇ ਰੇਹੜੀਆਂ ਵਾਲੇ ਹੁੰਦੇ, ਰਿਕਸ਼ੇ ਵਾਲੇ ਹੁੰਦੇ ਆ, ਇਹਨਾਂ ਵਿਚਾਰਿਆਂ ਨੂੰ ਬਹੁਤ ਦਿੱਕਤ ਹੁੰਦੀ ਹੈ ਜੇ ਰੇਹੜੀ ਫਸ ਜਾਵੇ, ਰਿਕਸ਼ਾ ਫਸ ਜਾਵੇ। ਔਰ ਮੈਂ ਜਿਵੇਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਸੀਵਰੇਜ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਸੀਵਰ ਜਿਹੜੇ ਆ ਉਹ ਭਰੇ ਹੋਏ ਆ, ਆਮ ਸ਼ਹਿਰ ਦੇ ਲੋਕਾਂ ਨੂੰ ਬੜੀ ਪਰੇਸ਼ਾਨੀ ਹੈ। ਸਭ ਉਹ ਲਿਸਟ ਕੱਢ ਦੇ ਜਿਹੜੀ ਮੈਂ ਤੁਹਾਨੂੰ ਦਿਖਾਈ ਸੀ, ਨਾਲ ਦੀ ਨਾਲ ਮੁਹੱਲਿਆਂ ਦਾ ਆਪਾਂ ਨਾਮ ਵੀ ਦੱਸ ਦਈਏ ਕਿ ਕਿਹੜੇ-ਕਿਹੜੇ ਮੁਹੱਲਿਆਂ ਵਿੱਚ ਸੀਵਰੇਜ ਜਿਹੜੇ ਦੱਸੇ ਜਾ ਰਹੇ ਆ ਕਿ ਇੱਕ ਤਰੀਕੇ ਜਾਮ ਹੋ ਗਏ ਆ। ਤਾਂ ਵਿਕਾਸ ਨਗਰ, ਲੋਕ ਕਹਿੰਦੇ ਨਵਾਂ ਸ਼ਹਿਰ ਦਾ ਵਿਕਾਸ ਬਹੁਤ ਹੋਇਆ, ਪਰ ਵਿਕਾਸ ਨਗਰ ਹੋ ਗਿਆ, ਆਦਰਸ਼ ਨਗਰ ਹੋ ਗਿਆ, ਆਰੀਆ ਸਮਾਜ ਰੋਡ ਹੋ ਗਿਆ, ਲੜੋਈਆ ਮਹੱਲਾ ਹੋ ਗਿਆ, ਨਵੀਂ ਆਬਾਦੀ ਹੋ ਗਈ, ਨਿਊ ਪ੍ਰੇਮ ਨਗਰ ਹੋ ਗਿਆ, ਸ਼ੂਗਰ ਮਿਲ ਕਲੋਨੀ ਹੋ ਗਈ, ਸ਼ੂਗਰ ਮਿਲ ਰੋਡ ਹੋ ਗਿਆ, ਗੁਲਸ਼ਨ ਬਾਜ਼ਾਰ ਹੋ ਗਿਆ, ਚਰਚ ਕਲੋਨੀ ਹੋ ਗਈ, ਭੁੱਚਰਾ ਮਹੱਲਾ ਹੋ ਗਿਆ, ਕਰਿਆਮ ਰੋਡ, ਗੜ੍ਹਸ਼ੰਕਰ ਰੋਡ, ਕਲਰਾ ਮਹੱਲਾ, ਇਹਨਾਂ 'ਚ ਕਹਿੰਦੇ ਸੀਵਰੇਜ ਜਾਮ ਹੈ।
ਜੀ ਬਿਲਕੁਲ ਬਿਲਕੁਲ। ਬਲੋਕ ਬਲੋਕ।
ਔਰ ਹੋਰ ਕਈ ਥਾਈਂ ਜਿਹੜੀ ਇਹਨਾਂ, ਕਿਉਂਕਿ ਪਾਣੀ ਜਾਮ ਹੈ, ਸੀਵਰ ਜਾਮ ਹੈ, ਦੂਸ਼ਿਤ ਪਾਣੀ ਉਹਦੇ ਕਰਕੇ ਘਰਾਂ ਵਿੱਚ ਪਹੁੰਚ ਰਿਹਾ, ਤਾਂ ਗੰਭੀਰ ਬਿਮਾਰੀ ਦੀਆਂ ਸਮੱਸਿਆਵਾਂ ਤੋਂ ਲੋਕਾਂ ਨੂੰ ਡਰ ਲੱਗ ਰਿਹਾ। 13 ਨੰਬਰ ਵਾਰਡ ਤੋਂ ਜਿਹੜੇ ਮੈਡਮ ਬਖਸ਼ੀ ਆ, ਉਹ ਕਹਿੰਦੇ ਕਿ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਉਹ ਬੜੀ ਵਾਰ ਨਗਰ ਕੌਂਸਲ ਮਿਲੇ ਆ, ਲੇਕਿਨ ਕੋਈ ਹੱਲ ਨਹੀਂ ਹੋਇਆ। ਤਾਂ ਉਹ ਕਹਿੰਦੇ ਕਿ ਐਂ ਲੱਗਦਾ ਕਿ ਜਿਵੇਂ ਕਿਸੇ ਮਹਾਮਾਰੀ ਦੀ ਉਡੀਕ ਕੀਤੀ ਜਾ ਰਹੀ ਹੈ।
ਬਿਲਕੁਲ
ਤਾਂ ਤਕਰੀਬਨ ਅੱਧੇ ਨਾਲੋਂ ਜ਼ਿਆਦਾ ਮਹੱਲਿਆਂ 'ਚ ਸੀਵਰ ਬਲੋਕੇਜ ਦੀ ਪ੍ਰੋਬਲਮ ਹੈ, ਓਵਰਫਲੋ ਹੋ ਰਿਹਾ, ਮੇਨ ਹੋਲ ਹੈ ਨਹੀਂ ਗੇ।
ਬਿਲਕੁਲ।
ਤਾਂ ਫਿਰ ਤੁਹਾਨੂੰ ਕੀ ਲੱਗਦਾ ਸਥਿਤੀ ਕਿੰਨੀ ਕੁ ਵਿਗੜ ਜੂਗੀ?
ਦੇਖੋ ਸੂਰੀ ਸਾਹਿਬ, ਪਹਿਲੀ ਗੱਲ ਤਾਂ ਇਹ ਆ ਕਿ ਵੈਸੇ ਵੀ ਜਿਹੜਾ ਕਾਰੋਬਾਰ ਆ ਬਹੁਤ ਜ਼ਿਆਦਾ ਠੱਪ ਹੋ ਚੁੱਕਾ ਆ। ਲੋਕੀ ਗਰੀਬ, ਜਿਹੜਾ ਗਰੀਬ ਲੋਕ ਆ ਉਹ ਬਿਮਾਰੀ ਨਾਲ ਘਿਰਿਆ ਹੋਇਆ ਆ, ਬਿਮਾਰੀ ਤੇ ਪੈਸੇ ਖਰਚੂਗਾ ਜਾਂ ਕੀ ਖਰਚੂਗਾ? ਨਵੇਂ ਸ਼ਹਿਰ ਨੂੰ ਲੈ ਕੇ ਜਿਹੜੇ ਮਹੱਲਿਆਂ ਦਾ ਤੁਸੀਂ ਨਾਮ ਲਿਆ ਆ, ਉਸ ਮਹੱਲੇ ਦੇ ਵਿੱਚ ਇੱਕ ਘਰ ਦੇ ਵਿੱਚੋਂ ਪਰ ਪਰਸਨ ਇੱਕ ਜਾਂ ਦੋ ਪਰਸਨ ਸਿਵਲ ਹਸਪੀਟਲ ਦੇ ਵਿੱਚ ਹੈ ਤੇ ਜਿਹੜੇ ਬਿਮਾਰੀਆਂ ਨਾਲ ਜੂਝ ਰਹੇ ਆ।
ਮੈਂ ਇਹੀ ਗੱਲ ਕਰਦਾ ਹਾਂ ਕਿ ਜਿਹੜਾ ਸੀਵਰੇਜ ਰੁਕਿਆ ਹੋਇਆ ਗੰਦਾ ਪਾਣੀ, ਲੋਕਾਂ ਨੂੰ ਦੂਸ਼ਿਤ ਪਾਣੀ ਦਿੱਤਾ ਜਾਂਦਾ ਆ, ਜਿਹੜਾ ਦੂਸ਼ਿਤ ਪਾਣੀ ਦੇ ਕਾਰਨ ਲੋਕਾਂ ਨੂੰ ਕਈ ਬਿਮਾਰੀਆਂ ਨਾਲ ਜੂਝਿਆ ਜਾ ਰਿਹਾ ਹੈ। ਆ ਤੁਸੀਂ ਰੇਲਵੇ ਰੋਡ ਦੀ ਗੱਲ ਕਰਦੇ ਸੀਗੇ ਕਿ ਕਿੰਨੇ ਟਾਈਮ ਤੋਂ ਰੇਲਵੇ ਰੋਡ ਦਾ ਮਸਲਾ ਫਸਿਆ ਹੋਇਆ ਆ। ਦੇਖ ਲਓ, ਰੋਜ਼ ਕੋਈ ਨਾ ਕੋਈ ਇੱਥੇ ਬੰਦਾ ਆ ਕੇ ਡਿੱਗਦਾ ਆ, ਕਿਸੇ ਦੇ ਸੱਟ ਵਗੈਰਾ ਲੱਗਦੀ ਆ। ਨਵਾਂ ਸ਼ਹਿਰ ਦੇ ਵਿੱਚ ਮੇਰੇ ਹਿਸਾਬ ਨਾਲ ਜਿਵੇਂ ਤੁਸੀਂ ਪਹਿਲੀਆਂ ਕਈ ਵੀਡੀਓ 'ਚ ਕਿਹਾ ਸੀਗਾ ਕਿ ਮੀਂਹ ਨਾ ਕੇ ਪੈਣ ਦਾ ਕਾਰਨ ਵੀ ਇਹੀ ਆ ਕਿ ਉਹ ਕਹਿੰਦੇ ਮੀਂਹ ਪੈ ਗਿਆ ਤੇ ਮੁੜ ਕੇ ਨਵਾਂ ਸ਼ਹਿਰ ਦੀਆਂ ਸੜਕਾਂ ਪਾਣੀ ਨਾਲ ਭਰ ਜਾਣੀਆਂ।
ਅੱਛਾ, ਇੱਕ ਹੋਰ ਗੱਲ ਵੀ ਹੈ ਨਾ, ਹੋਰ ਗੱਲ ਵੀ ਹੈ, ਦੂਸ਼ਿਤ ਪਾਣੀ ਦੀ ਜਿਹੜੀ ਸਪਲਾਈ ਆ ਉਹ ਠੀਕ ਨਹੀਂ ਹੋ ਪਾ ਰਹੀ। ਪ੍ਰੋਬਲਮ ਕੀ ਹੈ ਜੀ ਸਰ? ਨਮਸਕਾਰ ਜੀ। ਪ੍ਰੋਬਲਮ ਕੀ ਹੈ? ਹਾਲੇ ਤੱਕ ਪ੍ਰੋਬਲਮ ਹੀ ਨਹੀਂ ਲੱਭ ਰਹੀ।
ਜੀ।
ਇੰਨੇ ਸਾਲ ਹੋ ਗਏ, ਅਸੀਂ ਬਚਪਨ ਤੋਂ ਜਵਾਨੀ, ਜਵਾਨੀ ਤੋਂ ਹੁਣ ਬੁਢਾਪੇ ਵੱਲ ਪੈ ਗਏ ਆ।
ਬਿਲਕੁਲ।
ਹਾਲੇ ਤੱਕ ਇਹਨਾਂ ਨੂੰ ਇਹੀ ਨਹੀਂ ਪ੍ਰੋਬਲਮ ਪਤਾ ਲੱਗ ਰਹੀ ਕਿ ਪ੍ਰੋਬਲਮ ਆ ਕਿਉਂ ਰਹੀ ਹੈ। ਹੁਣ ਦੂਸ਼ਿਤ ਪਾਣੀ ਕਰਕੇ ਜਿੱਧਰ ਗੰਭੀਰ ਬਿਮਾਰੀਆਂ ਦੀ ਸਮੱਸਿਆ ਨਾਲ ਲੋਕ ਜੂਝ ਰਹੇ, ਇੱਕ ਤਾਂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਨਗਰ ਹੈ, ਟੀਚਰ ਕਲੋਨੀ ਹੈ, ਨਿਊ ਟੀਚਰ ਕਲੋਨੀ ਹੈ, ਬੱਕਰਖਾਨਾ ਰੋਡ ਹੈ, ਫਤਿਹ ਨਗਰ ਹੈ ਤੁਹਾਡੇ ਵਾਲਾ, ਇੰਦਰਪੁਰੀ।
ਜੀ, ਸਾਡਾ ਮੁਹੱਲਾ ਜੀ ਇਹ ਵੀ।
ਤੇ ਇੰਦਰਪੁਰੀ ਤੋਂ ਬਾਅਦ ਲੋਕ ਇਹ ਕਹਿੰਦੇ ਕਿ ਖਾਨਾ ਪੂਰਤੀ ਹੋ ਰਹੀ ਹੈ ਜੀ, ਹੈ।
ਜੀ।
ਔਰ ਮੈਨੂੰ ਸਮਝ ਲੱਗਦੀ ਕਿ ਨਵੇਂ ਸ਼ਹਿਰ ਦੇ ਭਾਗ ਕਦ ਖੁੱਲਣਗੇ। ਥੋੜਾ ਜਿਹਾ ਇੱਥੇ ਰਸ਼ ਘਟਿਆ ਦਿਖਾ ਦਈਏ। ਆਹ ਦੇਖੋ, ਆਹ ਹੁਣ ਜੰਪ ਨਾ ਵੱਜੂਗਾ ਤਾਂ ਹੋਰ ਕੀ ਵੱਜੂਗਾ।
ਬਿਲਕੁਲ।
ਠੀਕ ਹੈ, ਰੈਸਟੋਰੈਂਟ ਵਾਲੇ ਨੇ ਆਪਣਾ ਅੱਗਾ ਸਵਾਰ ਲਿਆ ਕਿ ਯਾਰ ਲੋਕ ਡਿੱਗਣ ਨਾ ਬਾਰ-ਬਾਰ। ਕੱਲ ਇੱਥੇ ਦੋ ਲੋਕ ਡਿੱਗੇ ਆ, ਇਹਨੀ ਸਾਨੂੰ ਕਾਲ ਵੀ ਕੀਤੀ ਸੀ ਸਤੀਸ਼ ਜੀ ਨੇ, ਮੈਂ ਥੋੜਾ ਸ਼ਹਿਰੋਂ ਬਾਹਰ ਸੀ। ਤਾਂ ਆਹ ਦੇਖੋ, ਤਾਂ ਮੈਂ ਕਹਿੰਦਾ ਸੜਕ ਚੁਣ ਚੁਣ ਕੇ ਲੱਭਣੀ ਪੈਂਦੀ ਹੈ। ਆਹ ਬੱਟਾ ਦੇਖੋ, ਜੇ ਕੋਈ ਸਲਿੱਪ ਕਰਕੇ ਹੇਠਾਂ ਡਿੱਗ ਜਾਵੇ, ਸਿਰ ਤੇ ਬੱਟਾ ਵੱਜੇ, ਮੈਂ ਕਹਿੰਦਾ ਲੈਣੇ ਤੇ ਦੇਣੇ ਪੈ ਜਾਣੇ ਆ, ਹੈ।
ਦੇਣੇ ਪੈ ਜਾਣੇ, ਬਿਲਕੁਲ।
ਔਰ ਫਿਰ ਇਲਾਜ ਤੁਹਾਨੂੰ ਪਤਾ ਉਦਾਂ ਹੀ ਆ, ਉਹ ਕਿਹੜਾ ਵੀ ਉੱਥੇ ਜਾਂਦੇ ਹੀ ਤੁਹਾਡੇ ਲਈ ਬੈਠੇ ਆ ਕਿ ਆਓ ਜੀ ਬਿਮਾਰ ਕੋਈ ਹੋਇਆ ਪੇਸ਼ੈਂਟ ਜਾਂ ਕਿਤੇ ਸੱਟ ਚੋਟ ਲੱਗੀ, ਆਂਦੇ ਹੀ ਸਾਂਭ ਲੈਣਾ। ਆਹ ਦੇਖਦਾ ਇੱਧਰ ਕਿੱਦਾਂ ਕਿੱਡਾ ਟੋਇਆ, ਉਹਦੇ ਆਹ ਉਹਦੇ 1.5-1.5 ਫੁੱਟ ਦੇ ਤਾਂ ਟੋਏ ਆ, ਲਾਈਟ ਹੈ ਹੀ ਨਹੀਂ।
ਲਾਈਟਾਂ ਵੀ ਨਹੀਂ ਹੈਗੀਆਂ ਸੂਰੀ ਸਾਹਿਬ, ਇੱਥੇ ਨਾ ਦਿਖਦਾ ਆ।
ਜੇ ਦੁਕਾਨਦਾਰ ਲਾਈਟਾਂ ਬੰਦ ਕਰ ਦੇਣ, ਦੁਕਾਨਦਾਰਾਂ ਦੇ ਬਾਹਰ ਜਿਹੜੇ ਸ਼ੋਅ ਆ ਉਹ ਬੰਦ ਹੋ ਜਵੇ ਤਾਂ ਫਿਰ ਘੁੱਪ ਹਨੇਰਾ ਹੋ ਜਾਣਾ।
ਦਿਖਣਾ ਨਹੀਂ। ਬਿਲਕੁਲ ਬਿਲਕੁਲ।
ਤਾਂ ਇਸ ਰੋਡ ਤੇ ਕਦੀ ਭਾਗ ਖੁੱਲੇ ਹੀ ਨਹੀਂ ਪੂਰੇ। ਮੈਂ ਕਹਿੰਦਾ ਸ਼ਹਿਰ ਦੇ ਭਾਗ ਹੀ ਨਹੀਂ ਖੁੱਲੇ। ਭਾਗ ਮੈਨੂੰ ਲੱਗਦਾ ਕੋਈ ਸਾੜ ਸਤੀ ਚੱਲਦੀ ਆ, ਕੋਈ ਹਵਨ ਹੁਵਨ ਕਰਾਉਣਾ ਪੈਣਾ ਤਾਂ ਜੋ ਸ਼ਹਿਰ ਦੇ ਹਾਲਾਤ ਸਹੀ ਹੋਣ।
ਮੇਰੇ ਸਾਲ। ਬਿਲਕੁਲ ਬਿਲਕੁਲ
ਤਾਂ ਦੂਸ਼ਿਤ ਪਾਣੀ ਪੀਣ ਨੂੰ ਲੋਕ ਮਜਬੂਰ ਹੈ, ਗੰਦਾ ਪਾਣੀ ਤਾਂ ਇੱਕ ਪਾਸੇ, ਸਾਫ਼ ਪਾਣੀ ਦੀ ਨਿਕਾਸੀ ਵੀ ਨਹੀਂ ਹੋ ਰਹੀ, ਪਾਈਪ ਲਾਈਨਾਂ ਲੀਕ ਕਰ ਰਹੀਆਂ ਆ, ਮੇਨ ਹੋਲ ਖੁੱਲੇ ਪਏ ਆ।
ਬਿਲਕੁਲ।
ਔਰ ਉਸ ਤੋਂ ਬਾਅਦ ਵੀ ਕੀ ਕਹਿੰਦੇ ਆ ਕਿ ਅਸੀਂ ਕੀ ਆ, ਨੰਬਰ 1, ਨੰਬਰ 1।
ਨੰਬਰ 1 Nawanshahr ਨੰਬਰ 1
ਆ ਹੁਣ ਇੱਧਰ ਆਪਾਂ ਤੁਰੇ ਜਾਂਦੇ ਆ, rakesh ਸਾਹਿਬ ਵੀ ਤੂੰ ਇੱਥੇ ਖੜੀ, ਮੈਂ ਹਾਈਟ ਦਾ ਫਰਕ ਦਿਖਾ ਦਿੰਨਾ। ਉਹ ਤੇਰੀ ਮੇਰੀ ਹਾਈਟ ਸੇਮ ਹੈ, ਆ ਜਾ, ਆ ਲੈ ਦੇਖ ਤਾਂ ਹੋ ਗਿਆ ਮੇਰੇ ਤੋਂ ਡੇਢਾ ਉੱਚਾ ਕਿ ਨਹੀਂ? ਆ ਏਡੇ ਏਡੇ ਟੂਏ ਆ।
ਹੋ ਗਿਆ ਜੀ, ਹੋ ਗਿਆ।
ਵੱਡੀ ਗੱਡੀ 'ਚ ਤਾਂ ਫੇਰ ਬੰਦਾ ਮਾੜਾ ਮੋਟਾ ਸੰਭਲ ਜਾਂਦਾ, ਛੋਟੀ ਗੱਡੀ ਦਾ ਚੂਲਾ ਟੁੱਟ ਜੂ।
ਟੁੱਟ ਜੀ, ਟੁੱਟ ਜੀ, ਬਿਲਕੁਲ।
ਔਰ ਉਧਰ ਉਹ ਉੱਥੇ ਦੇਖ ਪਾਣੀ ਸੜਕ ਤੇ ਖੜਾ।
ਹਾਲੇ ਤਾਂ ਅਸੀਂ ਬਹੁਤਾ ਕਵਰ ਕਰਕੇ ਨਹੀਂ ਦਿਖਾ ਰਹੇ, ਕਿੰਨੇ ਕੁ ਪਰਿਵਾਰਕ ਮੈਂਬਰ ਜੁੜੇ ਦੱਸ ਦਿਓ। ਹਾਲੇ ਤਾਂ ਅਸੀਂ ਬਹੁਤਾ ਅੱਗੇ ਪਿੱਛੇ ਨਹੀਂ ਜਾ ਰਹੇ, ਪਰ ਫਿਰ ਵੀ ਜਿੱਦਾਂ ਜਿੱਦਾਂ ਅੱਗੇ ਜਾਈ ਜਾਂਦੇ ਚਾਹੇ ਪਿੱਛੇ ਜਾਈ ਜਾਂਦੇ ਆ, ਟੋਏ ਵਧੀ ਜਾਂਦੇ ਆ, ਘਟਦੇ ਨਹੀਂ ਆ। ਤੇ ਇਸ ਕਰਕੇ ਸੁੱਤੇ ਹੋਏ ਪ੍ਰਸ਼ਾਸਨ ਨੂੰ ਬੇਨਤੀ ਹੈ, ਜਾਗੋ ਆਈ ਆ,
ਜਾਗੋ ਵੀ ਹੁਣ ਜਾਗੋ ਆਈ ਆ
ਜਾਗੋ ਵੀ ਹੁਣ ਜਾਗੋ ਆਈ ਆ। ਔਰ ਨਾਲ ਦੀ ਨਾਲ ਟਿੱਪਰ ਵਾਲੇ ਵੀ ਕਹਿੰਦੇ ਜਦ ਇਸ ਰੋਡ ਤੋਂ ਲੰਘਦੇ ਤਾਂ ਬਹੁਤ ਨੁਕਸਾਨ ਹੁੰਦਾ, ਉਹਨਾਂ ਦੀ ਵੀ ਸਪੀਡ ਘੱਟ ਨਹੀਂ ਹੁੰਦੀ ਟਿੱਪਰ ਵਾਲਿਆਂ ਦੀ, ਤਾਂ ਉਹ ਵੀ ਬਹੁਤ ਨੁਕਸਾਨ ਹੁੰਦਾ ਲੋਕਾਂ ਨੂੰ।
ਜੀ।
ਉਹਨਾਂ ਦੀ ਵੀ ਸਪੀਡ ਲਿਮਟ ਹੋਣੀ ਚਾਹੀਦੀ ਹੈ, ਓਵਰਵੇਟ ਹੁੰਦਾ। ਔਰ ਆਹ ਲੈ ਮੋਰੇ ਆ ਵੀ ਦਿਖਾ ਦੇ ਟੋਇਆ। ਇੱਕ ਤਾਂ ਮੇਰੇ ਖਿਆਲ ਦੁਕਾਨ ਵਾਲੇ ਦਾ ਪਾਣੀ ਬਾਹਰ ਆਈ ਜਾਂਦਾ ਹੋਣਾ, ਇੱਕ ਹੋ ਸਕਦਾ ਕੋਈ ਲੀਕ ਨਾ ਕਰਦਾ ਹੋਵੇ। ਆਹ ਲੋ ਲੈ ਸਾਬੀ, ਫੇਰ ਤੂੰ ਖੜੀ, ਤੇਰਾ ਮੇਰਾ ਡੇਢਾ ਫਰਕ ਪੈ ਜਾਣਾ ਫਿਰ। ਆਹ ਲੈ ਦੇਖ ਤਾਂ, ਐਂ ਲੱਗਦਾ ਕਿ ਨਹੀਂ ਮੈਂ ਖੜੀ ਨਾ ਖੜਾ।
ਜੀ ਵਾਲਾ ਲੈ ਜੀ।
ਹੋਰ ਕੀ ਐਗਜ਼ਾਮਪਲ ਦਈਏ। ਆਹ ਲੈ ਗਾਰਾ ਹੀ ਗਾਰਾ, ਚਿੱਕੜ ਹੀ ਚਿੱਕੜ। ਆਹ ਦਿਖਾਈ ਵਜੇ ਟੋਇਆ ਉਹਦੇ, ਉਹ ਤੇਰੀ ਨੂੰ। ਤਾਂ ਇਹ ਆ rakesh sabi, ਤੂੰ ਤਾਂ ਬਾਹਰ ਸੀਗਾ, ਆ ਤਿੰਨ ਚਾਰ ਦੁਕਾਨਾਂ ਦੇ ਸ਼ੀਸ਼ੇ ਫੁੱਟ ਗਏ ਸੀਗੇ, ਟਿੱਪਰ ਲੰਘਦੇ ਆ ਪਾੜ ਕਰਕੇ ਪੱਥਰ ਵੱਜਿਆ।
ਜੀ। ਹਾਂਜੀ। ਅੱਛਾ ਜੀ। ਪੱਥਰ ਵੱਜਿਆ,
ਪਰ ਹੁਣ ਕਿਹਨੂੰ ਤਾਨਾ ਮਾਰਨਾ? ਆਹ ਲੈ, ਆਹ ਗੱਡੀ ਜਾਂਦੀ ਆ, ਜੇ ਕੋਈ ਥੋੜੀ ਹੋਰ ਨੀਵੀਂ ਗੱਡੀ ਹੋਵੇ ਬੰਪਰ ਟੁੱਟ ਜਾਵੇ। ਆਹ ਲੈ, ਆਹ ਲੈ, ਆਹ ਲੈ, ਆਹ ਲੈ। ਲੋਕ ਨਾਲੇ ਠਾਹ ਵੱਜਦੇ, ਨਾਲੇ ਕਹਿੰਦੇ ਤੇਰੀ ਐ ਮਨ ਚੋਂ ਕਹਿੰਦੇ ਤੇ ਦੇਖੋ ਆਪਣੇ ਮੂੰਹ ਧਿਆਨ ਹੈ, ਜਿਵੇਂ ਤੁਸੀਂ ਕਿਹਾ ਕਿ ਲਾਈਟ ਹੈ ਨਹੀਂ।
ਗਾਲ ਕੱਢਦੇ ਮੋਟੀ ਜੀ।
ਇਹ ਕੋਣ ਵਜੇ ਦਿਖਾ ਦਈਏ। ਆਹ ਲੈ, ਆਓ ਜੀ ਆਓ, ਆਹ ਲੈ।
ਇਦਾਂ ਲੰਘਣਾ ਹੋਵੇ ਪੈਂਦਾ
ਹੈ ਇਹ ਤਾਂ ਜਿਵੇਂ ਸਪੀਡ ਬ੍ਰੇਕਰ ਨਹੀਂ ਉਹ ਦੂਜੇ ਲਾਏ ਹੁੰਦੇ ਆ ਡਿਵਾਈਡਰ, ਉਨਾ ਫਰਕ ਆ।
ਡਿਵਾਈਡਰ।
ਬੰਦੇ ਇੱਕ ਵਾਰੀ ਝਟਕਾ ਵੱਜਦਾ, ਦੂਜੀ ਵਾਰੀ ਮੂੰਹ 'ਚ ਤੇਰੀ ਸ਼ਹਿਰ 'ਚ ਕੋਈ ਲੀਡਰ ਹੈ ਹੀ ਨਹੀਂ। ਇਹ ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ। ਆਓ, ਔਰ ਲੰਘਦੇ ਵੜਦੇ ਲੋਕ ਜਿਹੜੇ ਲੰਘ ਰਹੇ ਨੇ ਉਹ ਵੀ ਕਹਿ ਰਹੇ ਆ ਕਿ ਰੱਖੋ ਰੱਖੋ, ਆਵਾਜ਼ ਨੂੰ ਦੱਬ ਕੇ ਰੱਖੋ। ਪਰ ਕੋਸ਼ਿਸ਼ ਇਹੀ ਕੀਤੀ ਜਾਂਦੀ ਕਿ ਸਾਡੀ ਆਵਾਜ਼ ਦੱਬੀ ਜਾਵੇ।
ਮੈਂ ਤਾਂ ਹਾਂਜੀ,
ਅਸੀਂ ਤਾਂ ਆਵਾਜ਼ ਦੱਬ ਕੇ ਰੱਖਦੇ ਆ। ਲੈ ਦੇਖ ਤਾਂ, ਆਹ ਲੈ, ਆਹ ਹਾਲਾਤ ਦੇਖ ਲੈ।
ਹਲੇ ਤਾਂ ਮੀਂਹ ਨਹੀਂ ਪਿਆ ਜੀ।
ਆਹ ਮਤਲਬ ਮੀਂਹ, ਰੱਬ ਮੀਂਹ ਇਸੇ ਕਰਕੇ ਤਾਂ ਪਾਉਂਦਾ ਨਹੀਂ, ਉਹਨੂੰ ਪਤਾ ਇੱਥੇ ਨਰਕ ਬਣ ਜਾਣਾ।
ਸਹੀ ਗੱਲ ਹੈ
ਪਹਿਲੇ ਹੀ ਗੁਰਬਤ ਵਰਗੇ ਹਾਲਾਤ ਆ, ਰੱਬ ਮੀਂਹ ਨਹੀਂ। ਉਹ ਜੇ ਮੰਨ ਲਾ ਕਿਸੇ ਦੁਕਾਨ ਤੇ ਜਾਣਾ ਹੋਵੇ, ਉਹ ਬੰਦੇ ਕਹਿੰਦਾ ਚੱਲ ਛੱਡ ਯਾਰ ਕਿਤੇ ਹੋਰ ਚੱਲਦੇ ਆ। ਗੁਰਬਤ ਵਰਗੀ ਸਥਿਤੀ ਤਾਂ ਪਹਿਲਾਂ ਹੀ ਆ, ਮੀਂਹ ਪੈ ਗਿਆ ਇੱਥੇ ਤਾਂ ਬਹੁਤ ਮੁਸ਼ਕਿਲ ਹਾਲਾਤ ਹੋ ਜਾਣੇ। ਇੱਥੇ ਤਾਂ ਉਹ ਸਪੇਨ 'ਚ ਨਹੀਂ ਚੱਕੜ 'ਚ ਨਹਾਉਂਦੇ ਹੁੰਦੇ, ਉਹ ਸੀਨ ਬਣ ਜਾਣਾ।
ਜੀ। ਆਹ ਦੇਖ ਲਓ
ਆਹ ਦੇਖੋ ਤਾਂ
ਜੀ,
ਕਹਿੰਦਾ ਨਜ਼ਾਰੇ ਆ। ਚਲੋ ਆਹ ਦੇਖੋ ਜੀ, ਹੁਣ ਇਹਦੇ ਵਿੱਚ ਨਹੀਂ ਆਪਾਂ ਖੜ ਸਕਦੇ। ਸਹੀ ਹੈ। ਆ ਹੁਣ ਆ ਟਰੱਕ ਨੇ ਲੰਘਣਾ ਜਿਹਦੀ ਮੈਂ ਗੱਲ ਕਰਦਾ, ਟਿੱਪਰ ਦੀ, ਇਹਨੇ ਕੋਈ ਢਿੱਲ ਨਹੀਂ ਕਰਨੀ।
ਛਿੱਟੇ ਪੈਣੇ ਇੱਧਰ ਨੂੰ ਆ ਜਾਓ।
ਭਾਜੀ ਮੇਰੇ ਹੱਥ 'ਚ ਹੋਵੇ ਤਾਂ ਮੈਂ ਬਣਾ ਦੇਵਾਂ।
ਪਰ ਮਾਲ ਕਿੰਨੇ ਵਾਰੀ ਖਾ ਗਏ ਜੀ ਇਹ?
ਹੈਂ,
ਕਿੰਨੀ ਵਾਰ ਮਾਲ ਖਾ ਗਿਆ ਜੀ ਇਹਦਾ?
ਕੌਣ ਖਾ ਗਏ?
ਜਿਹੜਾ ਬਣਾਇਆ ਉਹ ਹੀ ਖਾ ਗਿਆ।
ਲੀਡਰ ਖਾ ਗਏ।
ਹਾਂਜੀ,
ਅੱਛਾ, ਕਿੰਨੇ ਕੁ ਸਾਲ ਹੋ ਗਏ ਤੁਸੀਂ ਇੱਥੇ ਦੇਖਦੇ ਇਹਨੂੰ?
ਇਹ ਹੁਣ ਤਾਂ ਬਣਾਇਆ ਜੇ ਪਿੱਛੇ ਤੇ ਝੋਨੇ ਪਰ ਬਣਾਇਆ ਸੀ, ਪਿੱਛੇ ਬਣਾਇਆ ਨਹੀਂ ਜਦ ਬਹੁਤ ਕੰਕਰੀਟ ਵਧੀਆ ਪਾਇਆ ਪਰ।
ਹਾਂ, ਆ ਪਿਛਲੇ ਸਾਲ ਵੀ ਹੋਇਆ, ਉਹ ਤੋਂ ਪਿਛਲੇ ਸਾਲ ਵੀ।
ਹਾਂ,
ਇਹ ਫੇਰ ਜਾਂਦਾ ਕਿੱਥੇ ਮਾਲ?
ਤੁਸੀਂ ਤਾਂ ਆਪ ਜਾਣੀ ਜਾਣਾ ਜੀ, ਪੁੱਛ ਹੀ ਸਾਨੂੰ ਜਾਂਦੇ ਆ।
ਸੜਕ ਤੇ ਨਹੀਂ ਲੱਗਦਾ, ਲੱਗਦਾ ਕਿਤੇ ਹੋ ਰਿਹਾ।
ਹਾਂ, ਹੋਰ ਤੁਹਾਨੂੰ ਪਤਾ ਹੀ ਆ ਜੀ, ਤੁਸੀਂ ਕਿਹੜਾ ਜਾਣਦੇ ਨਹੀਂ ਹੈਗੇ।
ਕਹਿੰਦੇ ਥੱਲੇ ਪਾਈਪ ਲਾਈਨਾਂ ਲੀਕ ਕਰਦੀਆਂ,
ਥੱਲੇ ਮੀਂਹ ਤਾਂ ਉੱਪਰੋਂ ਨਹੀਂ ਪੈਂਦਾ, ਪਾਈਪ ਕਿੱਥੋਂ ਆ ਗਿਆ?
ਕੁਛ ਉੱਪਰੋਂ ਵੀ ਲੀਕ ਕਰਦਾ ਸ਼ਾਇਦ।
ਲਓ, ਮੀਂਹ ਤਾਂ ਪਿਆ ਨਹੀਂ ਹੈ, ਖੇਤਾਂ 'ਚ ਤਾਂ ਪਾਣੀ ਹੈ ਨਹੀਂ।
ਖੇਤਾਂ 'ਚ ਤਾਂ ਪਾਣੀ ਐਤਕੀ ਬਹੁਤ ਚੱਲਿਆ, ਇਹ ਨਾ ਕਹੋ ਹੁਣ ਤੁਸੀਂ।
ਹਾਂ, ਕਿੱਥੇ ਜੀ?
ਮੋਟਰਾਂ ਤਾਂ ਬੰਦ ਹੀ ਨਹੀਂ ਹੋਈਆਂ।
ਮੋਟਰ ਤਾਂ ਬੰਦ ਨਹੀਂ, ਪਰ ਖੇਤਾਂ 'ਚ ਥੋੜ੍ਹਾ ਪਾਣੀ ਹੈਗਾ ਜੀ, ਇੱਥੇ ਪਾਣੀ ਨੀ ਸੁੱਕਦਾ।
ਇੱਥੇ ਧੁੱਪ ਨਹੀਂ ਨਾ ਪੈਂਦੀ।
ਹੁਣ ਇਹਦਾ ਕੀ ਹੱਲ ਹੋਊਗਾ ਜੀ?
ਇਹਦਾ ਜਿਹੜਾ ਤੁਸੀਂ ਕਿਹਾ ਉਹੀ ਹੱਲ ਹੋਣਾ, ਕੋਈ ਚੱਜ ਦਾ ਲੀਡਰ ਲੱਭਣਾ ਪੈਣਾ।
ਕਿਹੜਾ ਜੀ ਹੋਊਗਾ?
ਤੁਸੀਂ ਦੱਸੋ, ਹੈ ਕੋਈ ਤਾਂ ਸ਼ਹਿਰ 'ਚ ਲੀਡਰ ਇਸ ਟਾਈਮ ਜਿਹੜਾ ਨਵੇਂ ਸ਼ਹਿਰ ਦੀ ਆਵਾਜ਼ ਬੁਲੰਦ ਕਰ ਸਕੇ?
ਨਵੇਂ ਸ਼ਹਿਰ ਸਾਰੇ ਲੀਡਰ ਵਧੀਆ ਹੀ ਆ ਜੀ।
ਇਹ ਤਾਂ ਹੁਣ ਮਟੀਰੀਅਲਿਸਟਿਕ ਜਿਹਾ ਜਵਾਬ ਹੋ ਗਿਆ ਕਿ ਸਾਰਿਆਂ ਨੇ ਰੱਖ ਲੈਣੀ ਹੈ।
ਹਾਂ, ਨਹੀਂ ਹੁਣ ਤੁਸੀਂ ਤਾਂ ਆਪ ਜਾਣੀ ਜਾਣਾ ਕਿਹੜਾ ਵਧੀਆ ਉਹ ਲਿਆਓ।
ਮੈਂ ਜਾਣੀ ਜਾਣ ਨੂੰ ਪੁੱਛਿਆ ਤੇ ਚਲੋ ਚਲੋ ਸਾਡਾ ਕੰਮ ਹੀ, ਚਲੋ ਠੀਕ ਹੈ ਭਾਜੀ, ਹੈ ਤਾਂ ਤੁਸੀਂ ਵੀ ਤਕਲੀਫ 'ਚ ਹੀ ਆ।
ਨਹੀਂ, ਸਵਾਲ ਹੀ ਪੁੱਛੀ ਜਾਂਦੇ, ਜਵਾਬ ਤਾਂ ਤੁਸੀਂ ਦੇ ਦਿਓ। ਨਹੀਂ ਤਾਂ ਦੇਖ ਕੇ ਹਾਲਾਤ ਤਾਂ ਕਹਿੰਦੇ ਹਿੰਦੁਸਤਾਨ ਤਰੱਕੀ ਬਹੁਤ ਕਰ ਰਿਹਾ, ਇਹ ਤਾਂ ਇਹ ਕਰ ਰਹੇ ਵੀ।
ਹਾਂ, ਟੋਇਆਂ 'ਚ ਤਰੱਕੀ ਕਰ ਰਿਹਾ, ਟੋਇਆਂ 'ਚ ਤਰੱਕੀ।
ਹੈਂ, ਆਹੋ ਵੀ ਏਦਾਂ ਕਹਿੰਦੇ।
ਤੁਹਾਡਾ ਪਿੰਡ ਕਿਹੜਾ ਭਾਜੀ?
ਮੇਰਾ ਪਿੰਡ ਦਾ ਲੋਕਲ ਨਵੇਂ ਸ਼ਹਿਰ ਹੀ ਆ।
ਅੱਛਾ ਅੱਛਾ, ਚਲੋ ਤਕਲੀਫ ਤਾਂ ਹੈ ਨਾ।
ਨਾ ਕੋਈ ਨਾ, ਤਕਲੀਫ ਤਾਂ ਰੋਜ਼ ਲੰਘਣਾ ਇੱਥੋਂ।
ਕੋਈ ਕਹਿੰਦੇ ਤਕਲੀਫ ਤਾਂ ਰੋਜ਼ ਹੀ ਲੰਘਦੇ ਹੁਣ, ਆਦਤ ਬਣ ਗਈ ਹੈ। ਬੋਲਣਾ ਬਈ,
ਬੋਲਾ।
ਜੇ ਬੋਲਣਾ ਤਾਂ ਬੋਲ ਲਾ, ਫਿਰ ਬਾਅਦ ਚ ਨਾ ਕਹੀਓ ਕੱਟ ਦੋ ਮੇਰੀ ਆਵਾਜ਼, ਕਿਉਂਕਿ ਬਹੁਤੇ ਕਹਿ ਦਿੰਦੇ ਮੇਰੀ ਆਵਾਜ਼ ਕੱਟ ਦੋ, ਫਲਾਨਾ ਲੀਡਰ ਮਹੱਲੇ ਵਾਲਾ ਗੁੱਸੇ ਹੋ ਗਿਆ। ਹੋਰ ਜੀ ਤੁਸੀਂ ਕਹਿੰਦੇ ਨਜ਼ਾਰੇ ਆ, ਨਜ਼ਾਰੇ ਆ।
ਬਸ ਠੀਕ ਹੈ ਜੀ। ਨਜ਼ਾਰੇ ਸੂਰੀ ਸਾਹਿਬ ਫੁੱਲ। ਮੈਂ 15 ਦਿਨ ਨਾ 15 ਦਿਨ ਇਸ ਰੋਡ ਕਰਕੇ ਮੈਂ ਦਵਾਈ ਖਾਧੀ, ਦੇਖ ਲਓ।
ਦਵਾਈ ਖਾਧੀ ਉਹ ਗੱਲ ਏ,
ਦਵਾਈ ਖਾਧੀ ਇਸ ਰੋਡ ਦੇ ਉੱਤੇ ਲੰਘਦੇ ਨਾ, ਮੈਂ ਬੈਕ ਪੇਨ ਮੇਰੇ ਇੰਨੀ ਹੋਈ, 15 ਦਿਨ ਮੇਰੀ ਇੰਨੀ ਮਤਲਬ ਬੱਸ ਹੋਈ ਰਹੀ ਨਾ, 15 ਦਿਨ ਮੈਂ ਦਵਾਈ ਖਾਧੀ ਡਾਕਟਰ ਦੇ, ਤਾਂ ਮੈਂ ਥੋੜਾ ਸੈੱਟ ਹੋਇਆ।
ਤੇ ਤੁਸੀਂ ਫੇਰ ਰੇਲਵੇ ਰੋਡ ਤੇ ਆ ਗਏ।
ਉਹ ਕਿਆ ਕਰੀਏ ਹੁਣ ਇੱਥੋਂ, ਹੁਣ ਸਾਡਾ ਲਾਂਘਾ ਹੀ ਇੱਧਰ ਵਾ 36। ਔਰ ਲੋਕੀ ਤਾਂ ਟਿਚਰਾ ਕਰਦੇ ਆ, ਲੋਕੀ ਕਹਿੰਦੇ ਇਹ ਰੋਡ ਇੱਦਾਂ ਦਾ, ਜਿਹੜੇ ਬਾਹਰੋਂ ਆਉਂਦੇ ਆ ਹੋਰ ਪਾਸਿਓਂ, ਲੋਕੀ ਕਹਿੰਦੇ ਤੁਹਾਡੇ ਨਵੇਂ ਸ਼ਹਿਰ 'ਚ ਮੀਂਹ ਹੀ ਬਹੁਤ ਪੈਂਦਾ। ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਯਾਰ ਮੈਂ ਹਫ਼ਤਾ ਪਹਿਲਾਂ ਆਇਆ ਸੀਗਾ, ਉਦੋਂ ਵੀ ਕਹਿੰਦਾ ਮੀਂਹ ਪਿਆ ਸੀ ਤੇ ਪਾਣੀ, ਕਹਿੰਦਾ ਮੈਂ ਅੱਜ ਲੰਘਿਆ, ਅੱਜ ਵੀ ਪਾਣੀ ਖੜਾ।
ਇਹ ਪਾਈਪਲਾਈਨ ਥੱਲੋਂ ਲੀਕ ਕਰਦਾ।
ਮੈਂ ਕਿਹਾ ਮੈਂ ਉਹਨੂੰ ਦੱਸਿਆ ਮੈਂ ਕਿਹਾ 5 ਮਿੰਟ ਮੀਂਹ ਪੈਂਦਾ ਨਾ, ਇਹ ਹਫ਼ਤਾ ਪਾਣੀ ਖੜਦਾ। ਮੈਂ ਕਿਹਾ
ਨਹੀਂ, ਪਾਈਪਲਾਈਨ ਵੀ ਲੀਕ ਕਰਦੇ ਆ ਨਾ।
ਪਾਈਪਲਾਈਨ railway road ਤੇ ਹੀ ਸੂਰੀ ਸਾਹਿਬ ਤੁਹਾਡੇ।
ਲਓ, ਸਾਡੇ ਪਿੰਡ ਵਾਲੇ ਪੰਡਤ ਜੀ ਆ ਗਏ, ਸਾਡੇ ਡੈਡੀ ਦਾ ਯਾਰ ਆ। ਕੀ ਹਾਲ ਚਾਲ ਅੰਕਲ ਜੀ?
ਵਧੀਆ ਪੁੱਤਰ, ਤੂੰ ਸੁਣਾ?
ਕਿੱਦਾਂ ਹੈ ਇਦਾਂ ਦੇ ਨਜ਼ਾਰੇ ਜਰਮਨ ਚ?
ਪੂਰੇ ਪੂਰੇ ਇਹ ਇੰਡੀਆ ਵਰਗੇ ਨਜ਼ਾਰੇ ਤਾਂ ਮਿਲਣੇ ਨਹੀਂ ਕਿਤੇ ਵੀ।
ਹੈ ਤੁਸੀਂ ਹੈ ਉਦਾਂ ਫੀਲਿੰਗ ਜੀ ਤਾਂ ਆਈ ਜਾਂਦੀ ਨਾ ਜਿੱਦਾਂ ਮੀਂਹ ਪੈ ਕੇ ਹਟਿਆ ਹੋਵੇ, ਹੈਨਾ?
ਆਹਾ, ਬਿਲਕੁਲ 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 ਬਿਲਕੁਲ।
ਭਾਵੇਂ ਥੱਲੇ ਪਾਈਪਲਾਈਨ ਹੀ ਲੀਕ ਕਰਦੀ ਹੈ,
ਹਾਂ, ਪਹਿਲੇ ਤਾਂ ਸਾਰੇ ਸ਼ਹਿਰ ਦੀਆਂ ਕਰਦੀਆਂ, ਸਾਰਾ ਸਾਰੇ ਨਹੀਂ ਕਰਦਾ।
ਸਾਰਾ ਸ਼ਹਿਰ ਹੀ ਲੀਕ ਕਰਦਾ, ਸਾਰਾ ਸ਼ਹਿਰ ਹੀ ਲੀਕ ਕਰਦਾ। ਅੱਛਾ, ਕੋਈ ਲੀਡਰ ਮਿਲੂ ਨਵੇਂ ਸ਼ਹਿਰ ਨੂੰ ਤਕੜਾ ਕਿ ਨਹੀਂ?
ਹਾਂ, ਮਿਲੂਗਾ ਜ਼ਰੂਰ ਜੇ ਕੋਸ਼ਿਸ਼ ਕਰੂਗੇ।
ਕਰੂਗੇ ਜੇ ਕੋਈ। ਚਲੋ, ਕੋਈ ਤਕੜਾ ਲੀਡਰ ਆਵੇ ਜਿਹੜਾ ਸਾਡੀ ਸੁਣਵਾਈ ਧੁਰ ਤੱਕ ਜਾ ਕੇ ਕਰਾਵੇ।
ਕਰੂਗੇ ਜ਼ਰੂਰ। ਧੁਰ ਤੱਕ ਕਰੇ। ਬਿਲਕੁਲ ਬਿਲਕੁਲ, ਹਜੇ ਤਾਂ ਪਰੇਸ਼ਾਨੀ ਹੋ,
ਹਾਲੇ ਕੋਈ ਪ੍ਰਭਾਵਸ਼ਾਲੀ ਮਿਲ ਨਹੀਂ ਰਿਹਾ।
ਕੋਈ ਪ੍ਰਭਾਵਸ਼ਾਲੀ ਮਿਲ ਨਹੀਂ ਰਿਹਾ।
ਤੇ ਹੋਰ ਮਹਿਰਮਪੁਰ ਹੀ ਹੈ, ਠੀਕ ਹੈ।
ਪੂਰੇ ਪੂਰੇ ਬੱਲੇ ਬੱਲੇ ਆ।
ਚਲੋ, ਇਹ ਸਾਡੇ ਪੇਂਡੂ ਨੇ ਜੀ, ਸਾਡੇ ਪਿਤਾ ਜੀ ਦੇ ਪੱਕੇ ਯਾਰ ਨੇ। ਠੀਕ ਹੈ ਅੰਕਲ ਜੀ, ਓਕੇ ਜੀ।
ਸੂਰੀ ਸਾਹਿਬ ਇੱਕ ਹੈ, ਸੂਰੀ ਸਾਹਿਬ, ਇਹ ਇਸ ਰੋਡ ਨੂੰ ਨਾ
ਅੰਕਲ ਜੀ, ਇੱਕ ਗੱਲ ਦੱਸਾਂ, ਆ ਸਾਡਾ ਭਰਾ ਆ, ਕਹਿੰਦਾ ਮੈਂ ਇਸ ਰੋਡ ਕਰਕੇ 15 ਦਿਨ ਪਹਿਲਾਂ ਦਵਾਈ ਖਾਧੀ, ਕੋਈ ਹਿੱਲ ਗਈ ਸੀ, ਪ੍ਰੋਬਲਮ ਆ ਗਈ।
ਮੇਰੀ ਬੈਕ ਪੇਨ ਇੰਨੀ, ਮੈਂ 15 ਦਿਨ ਮੈਡੀਸਨ
ਮੈਂ ਕਿਹਾ ਫੇਰ ਤੂੰ ਫੇਰ ਇੱਥੇ ਆ ਗਿਆ 15 ਦਿਨ ਬਾਅਦ।
ਫੇਰ ਲਾਉਣਾ ਚਾਹੁੰਦਾ
ਹੁਣ ਕਿਆ ਕਰੀਏ ਜੇ ਸਾਡਾ ਲਾਂਘਾ ਇੱਧਰ ਵਾ, ਕਿਆ ਕਰੀਏ ਜੀ, ਸਾਡੀ ਰੋਜ਼ ਦੀ ਇੱਧਰ ਨੂੰ ਆਣੀ ਜਾਣੀ ਆ।
ਚਲੋ ਠੀਕ ਹੈ ਜੀ।
ਨਹੀਂ।
ਇਸ ਰੋਡ ਨੂੰ
ਪਹਿਲਾਂ ਕਿਹੜਾ ਪਾਸਾ ਦੁਖਦਾ ਸੀਗਾ?
ਬੈਕ ਪੇਨ ਦਾ
ਅੱਛਾ, ਬੈਕ ਫੇਰ ਹੁਣ ਖੱਬਾ ਦੁਖਣਾ।
ਪਹਿਲਾਂ ਸੱਜੇ ਤੌਰ ਤੇ ਸੀਗਾ, ਬਰਾਬਰ ਕਰ ਦਈਏ।
ਇਸ ਰੋਡ ਨੂੰ ਨਾ ਸਿਰਫ ਸਿਰਫ ਰਸੂਰੀ ਸਾਹਿਬ ਤੁਸੀਂ ਬਣਵਾ ਸਕਦੇ ਆ, ਹੋਰ ਕੋਈ ਨਹੀਂ ਬਣਵਾ ਸਕਦਾ।
ਭਾਜੀ ਮੇਰੇ ਕੋਲ
ਮੈਂ ਗਰੰਟੀ ਦਿੰਦਾ, ਕੋਈ ਲੀਡਰ, ਕੋਈ ਨਾਰਮਲ ਬੰਦਾ, ਕੋਈ ਕੁਝ ਨਹੀਂ ਕਰ ਸਕਦਾ ਸਿਵਾਏ ਤੁਹਾਡੇ ਤੋਂ। ਇਹ ਤੁਸੀਂ ਇਹਨੂੰ ਚੱਕੋ ਇਹਦਾ ਮੁੱਦਾ।
ਭਾਜੀ ਪਾਵਰ ਕਾਹਦੀ ਆ?
ਨਾ ਨਾ, ਇਹ ਤਾਂ ਪਤਾ ਕੀ ਹੈ, ਇਹ ਤਾਂ ਲੋਕ ਇੱਥੇ ਤੇ ਪਤਾ ਨਹੀਂ ਕਿੱਦਾਂ ਹੈ। railway road ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ, ਇਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ, ਇੱਧਰੋਂ ਲੰਘਣੇ ਨਾ ਦੇਣ ਕਿਸੇ ਨੂੰ।
ਦੇਖੋ, ਪਤਾ ਕਿੱਦਾਂ ਆਹ ਸ਼ੋਰੂਮ ਵਾਲੇ ਆ, ਕਿੰਨਾ ਕਿੰਨਾ ਕਿਰਾਇਆ ਦਿੰਦੇ ਆ, ਕਿੰਨਾ ਕਿੰਨਾ ਕਿਰਾਇਆ ਦਿੰਦੇ ਆ।
ਮੈਂ ਅਗਲੀ ਵਾਰ ਨਾ ਤੁਹਾਨੂੰ ਕਹਿੰਦਾ, ਤੁਸੀਂ ਮਹਾਰਾਜ ਵੋਟਾਂ 'ਚ ਖੜੋ ਤੇ ਤੁਸੀਂ ਕੁਝ ਕਰਾਓ ਸਾਡਾ ਹੱਲ ਇੱਥੇ ਦਾ, ਇਸ ਰੋਡ ਦਾ।
ਉਹ ਲੰਬੀ ਸੋਚ ਹੋ ਗਈ।
ਤੁਸੀਂ ਲੀਡਰ ਬਣੋ ਸਾਡੇ ਲੋਕਾਂ ਦੇ, ਉਹ ਲੀਡਰਾਂ ਨੇ ਕੁਝ ਨਹੀਂ ਕਰਨਾ। ਮੈਂ ਸਾਫ਼ ਕਹਿੰਦਾ, ਦੇਖੋ ਮੈਨੂੰ ਨਹੀਂ ਕਿਸੇ ਦਾ ਡਰ ਡੁਰ ਹੈਗਾ। ਉਹ ਜਿਹੜੇ ਉਹ ਲੀਡਰ ਆ ਨਾ ਜਿਨ੍ਹਾਂ ਦੀਆਂ ਤੁਸੀਂ ਗੱਲਾਂ ਕਰਦੇ, ਉਹਨਾਂ ਨੇ ਕਿਸੇ ਨੇ ਕੁਝ ਨਹੀਂ ਕਰਨਾ, ਉਹਨਾਂ ਨੇ ਸਭ ਨੇ ਆਪਣਾ ਦੇਖਣਾ, ਠੀਕ ਹੈ ਨਾ? ਇਹ ਤੁਸੀਂ ਦੇਖ ਲਓ, ਜੇ ਕੋਈ ਕਰ ਸਕਦੇ ਤਾਂ ਠੀਕ ਆ, ਨਹੀਂ ਤਾਂ ਫਿਰ ਤੁਸੀਂ ਵੀ ਰਹਿਣ ਦਿਓ।
ਨਹੀਂ ਚਲੋ ਚਲੋ, ਭਰਾ ਆ ਤੁਸੀਂ, ਤੁਹਾਡੀ ਭਾਵਨਾ ਦਾ ਸਤਿਕਾਰ ਹੈ।
ਆਪਣੀ ਤਾਂ ਸਿੱਧੀ ਗੱਲ ਆ ਕਿ ਨਹੀਂ ਜੀ? ਯਾਰ ਬਹੁਤ ਦੁੱਖ ਲੱਗਦਾ ਇੱਥੋਂ ਕਿੰਨੇ ਬੰਦੇ ਡਿੱਗਦੇ ਆ, ਕਿੰਨਾ ਬੁਰਾ ਹਾਲ ਆ ਇੱਥੇ ਦਾ।
ਕੱਲ ਵੀ ਦੋ ਜਣੇ ਡਿੱਗੇ ਇਕੱਠੇ ਹੀ।
ਮੈਂ ਖੁਦ ਇੱਥੋਂ ਕਿੰਨੀ ਵਾਰ ਲੰਘਦਾ ਦਿਹਾੜੀ ਦੇ ਵਿੱਚ, ਕਿੰਨੀ ਵਾਰ ਇੱਥੋਂ ਡਿੱਗਣ ਤੋਂ, ਕਦੀ ਕੁਛ, ਕਦੀ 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 ਕੋਈ।
ਦੇਖੋ, ਇੱਕ ਹੋਰ ਸਮੱਸਿਆ ਦੀ ਗੱਲ ਜਿੱਦਾਂ ਤੁਸੀਂ, ਚਲੋ ਸ਼ੁਗਲ ਆਪਣੀ ਜਗ੍ਹਾ, ਬੱਚਿਆਂ ਨਾਲ ਆਉਣਾ, ਮਾਂ ਪਿਓ ਨਾਲ ਆਉਣਾ, ਵਾਈਫ ਨਾਲ ਆਉਣਾ,
ਹਾਂ, ਨਾ ਨਾ, ਹਾਂਜੀ ਹਾਂਜੀ। ਸੂਰੀ ਸਾਹਿਬ, ਜਦੋਂ ਮੇਰੇ ਪ੍ਰੋਬਲਮ ਹੋਈ ਸੀਗੀ ਨਾ, ਮੇਰੇ ਬੈਕ ਪੇਨ ਹੋਈ ਸੀ, ਉਦੋਂ ਤਾਂ ਮੈਂ ਤੁਹਾਨੂੰ ਲੱਭਦਾ ਸੀਗਾ, ਮੈਂ ਕਿਤੇ ਇਸ ਰੋਡ ਤੇ ਮੈਨੂੰ ਟੱਕਰ ਜਾਣ, ਮੈਂ ਆਪਣੇ ਨਾ ਭੜਾਸ ਕੱਢਾਂ ਅੰਦਰਲੀ, ਇੰਨਾ ਬੁਰਾ ਹਾਲ ਸੀਗਾ ਦੇਖ ਲਓ।
ਜਿਹੜਾ ਦੁਖਿਆ ਹੁੰਦਾ ਉਹੀ ਬੋਲਦਾ।
ਅੱਜ ਵੀ ਉਹ ਕਿਸੇ ਨੇ ਵੀਡੀਓ ਪਾਈਆਂ ਸੀ, 2-3 ਬੰਦੇ ਗਿਰੇ ਅੱਜ ਵੀ।
ਕੱਲ ਪਹੁੰਚੀ ਸਾਡੇ ਕੋਲ ਵੀ, ਅਸੀਂ ਲੇਟ ਹੋ ਗਏ।
ਬਾਈਕ ਤੇ ਉੱਥੇ ਮੋਹਰੇ। ਹਾਂਜੀ, ਹੁਣ ਕਰਾਓ ਕੁਛ ਮਹਾਰਾਜ ਹੱਲ ਕੁਛ ਸੂਰੀ ਸਾਹਿਬ।
ਚਲੋ ਜ਼ਰੂਰ ਦੇਖੋ, ਐਮਪੀ ਜਿਹੜੇ ਨਵੇਂ ਨਵੇਂ ਬਣੇ ਆ,
ਉਹ ਮੈਂ ਤੁਹਾਨੂੰ ਕਹਿੰਦਾ ਲੀਡਰਾਂ ਦੀ ਗੱਲ ਨਾ ਕਰੋ, ਛੱਡੋ ਉਹਨਾਂ ਨੂੰ ਸਾਰਿਆਂ ਨੂੰ।
ਨਹੀਂ ਨਹੀਂ, ਸਾਡੇ ਚੈਨਲ ਤੇ ਹੀ ਬੋਲ ਕੇ ਗਏ ਆ।
ਹਾਂਜੀ ਹਾਂ, ਦੇਖ ਲਓ ਨਾਮ, ਗੱਲ ਪਤਾ ਕੀ ਚੱਕਰ ਕੀ ਆ ਸੂਰੀ ਸਾਹਿਬ, ਨਾਮ ਕਿਹਦੇ ਕਿਹਦੇ ਲਈਏ ਫਿਰ ਉੱਦਾਂ ਫਿਰ ਤੁਹਾਨੂੰ ਪਤਾ ਫਿਰ ਬੰਦਾ ਬੁਰਾ ਬਣ ਜਾਂਦਾ।
ਪਹਿਲ ਦੇ ਆਧਾਰ ਤੇ ਮੇਰੇ ਕੋਲ ਉਹਨਾਂ ਦਾ ਨੰਬਰ ਹੈਗਾ, ਗੱਲ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਨਾਮ ਲੈਣ ਨੂੰ ਤਾਂ ਲੈ ਵੀ ਦਈਏ ਸਾਰਿਆਂ ਦੇ, ਠੀਕ ਹੈ ਨਾ?
ਨਹੀਂ ਨਹੀਂ, ਮੈਂ ਕਹਿੰਦਾ ਨਾ, ਤੁਸੀਂ ਕਹਿੰਦੇ ਨਾਂ ਲੈਣਾ, ਮੈਂ ਨਾਂ ਲੈਣਾ, ਮੈਂ ਨਾਂ ਲੈਣਾ।
ਸਾਰੇ ਲਾਰੇ ਲਾਰਿਆਂ ਤੇ ਲਾਰੇ ਲਾਰੇ।
ਮਲਵਿੰਦਰ ਸਿੰਘ ਕੰਗ ਜੀ ਨਹਿਰੂ ਗੇਟ ਤੇ ਸਾਡੇ ਚੈਨਲ ਤੇ ਕਹਿ ਕੇ ਗਏ ਸੀਗੇ।
ਹਾਂ, ਕਹਿ ਕੇ ਗਏ ਸੀ।
ਮੈਂ ਕਿਹਾ ਜੀ ਰੇਲਵੇ ਰੋਡ ਕਹਿੰਦੇ ਬਣਾ ਦੇਾਂਗੇ। ਹੁਣ ਗੱਲ ਕਰਾਂਗੇ ਕਿ ਨਹੀਂ ਬਣਦਾ, ਤੁਸੀਂ ਆਪਣੇ ਐਮਪੀ ਲੈਡ ਫੰਡ ਚੋਂ ਬਣਾ ਕੇ ਦਿਓ।
ਬਿਲਕੁਲ। ਇੱਕ ਬੱਲੂ ਭਾਜੀ, ਚੱਲ ਮੈਂ ਨਾਂ ਨਹੀਂ ਨਾ ਉਹਨਾਂ ਤੇ ਉਮੀਦ ਸਾਨੂੰ ਹੈਗੀ ਸੀਗੀ, ਮੈਂ ਕਿਹਾ ਚੱਲ ਹੋਰ ਤਾਂ ਕੋਈ ਗੱਲ, ਪਰ ਹੁਣ ਤਾਂ ਸਭ ਦਾ ਹੀ ਔਖਾ ਲੱਗਦਾ। ਮੈਂ ਤਾਂ ਹੁਣ ਸਿੱਧਾ ਹੀ ਕਹਿਣਾ, ਹੁਣ ਤੁਸੀਂ ਦੇਖੋ ਜੇ ਕੋਈ ਕਰ ਸਕਦੇ ਤਾਂ ਸੂਰੀ ਸਾਹਿਬ ਕਰ ਦਿਓ, ਨਹੀਂ ਤਾਂ ਫੇਰ ਏਦਾਂ ਕਰਾਂਗੇ, ਇੱਥੋਂ ਚੁੱਪ ਕਰਕੇ ਲੰਘ ਜਿਆ ਕਰਾਂਗੇ, ਕਹਿਣਾ ਕੋਈ ਗੱਲ ਨਹੀਂ, ਸਭ ਰੱਬ ਦਾ ਹੀ ਦਿੱਤਾ ਹੈ ਕਿ ਨਹੀਂ।
ਚਲੋ ਚਲੋ ਚਲੋ, ਤੁਹਾਡੀ ਭਾਵਨਾ ਦਾ ਸਤਿਕਾਰ ਹੈ। ਚਲੋ ਚਲੋ, ਨਹੀਂ ਪਰਮਾਤਮਾ ਇੱਕ ਦੂਜੇ ਦਾ ਸਾਥ ਦੇਵਾਂਗੇ ਔਰ ਉਮੀਦ ਕਰਦੇ ਆ ਭਾਜੀ ਹੁਣਾਂ ਦੀ ਪਿੱਠ ਠੀਕ ਰਵੇ।
ਅਗਲੀ ਵਾਰ ਸੂਰੀ ਸਾਹਿਬ ਮੈਂ ਇਹੀ ਕਹਿੰਦਾ ਵੀ ਸੜਕ ਬਣੀ ਹੋਵੇ ਔਰ ਇੱਥੇ ਆਪਾਂ ਟੱਕਰੀਏ ਫੇਰ, ਔਰ ਸੜਕ ਵੀ ਤੁਹਾਡੇ ਕਰਕੇ ਹੀ ਬਣੇ ਔਰ ਆਪਾਂ ਇੱਥੇ ਟੱਕਰੀਏ, ਤੁਹਾਡੇ ਫੁੱਲਾਂ ਦੇ ਵਿਹਾਰ ਪਾਵਾਂਗੇ ਅਸੀਂ।
ਜ਼ਰੂਰ ਜ਼ਰੂਰ। ਚਲੋ ਉਹ ਚਲੋ ਭਾਜੀ, ਇਹ ਤਾਂ ਤੁਹਾਡੀ ਭਾਵਨਾ, ਇੰਨਾ ਵਿਸ਼ਵਾਸ ਕਰਦੇ ਆ, ਪਰ ਸਾਡੇ ਹੱਥ ਐਕਚੁਅਲ 'ਚ ਕੋਈ ਪਾਵਰ ਨਹੀਂ ਆ, ਆਪਾਂ ਸਿਰਫ ਆਵਾਜ਼ ਬੁਲੰਦ ਕਰ ਸਕਦੇ ਆ। ਤੇ thank you ਯਾਰ, ਇਹਨਾਂ ਦੇ ਵਰਡਸ ਲਈ thank you ਭਾਜੀ, ਇੰਨਾ ਪਿਆਰ ਕਰਦੇ ਆ। ਪਰ ਸਾਬੀ ਦੇਖੋ, ਆਪਣੇ ਹੱਥ ਪਾਵਰ ਤਾਂ ਕੋਈ ਹੈ ਹੀ ਨਹੀਂ, ਹੁੰਦੀ ਤਾਂ ਘੁੱਗੀ ਮਾਰਨ ਨੂੰ ਆਪਣਾ ਕੀ ਟਾਈਮ ਲੱਗਣਾ ਸੀ।
ਬਿਲਕੁਲ ਸਹੀ।
ਦੇਖੋ ਹੁਣ ਆਪਾਂ ਜਿੱਦਾਂ ਮੈਂ ਇੱਕ ਗੱਲ ਕਰਨੀ ਵੀ ਚਾਹੁੰਦਾ, ਇੱਧਰਲੇ ਪਾਸੇ ਆ ਜਾਈਏ। ਹੁਣ ਤੈਨੂੰ ਪਤਾ ਮੇਰਾ ਵੀਜ਼ਾ ਲੱਗ ਗਿਆ ਸੀ, ਦੂਜੀ ਵਾਰ ਵੀ ਲੱਗ ਹਟਿਆ, ਗਿਆ ਨਹੀਂ ਮੈਂ।
ਜੀ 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 ਬਿਲਕੁਲ
ਉਹਦੇ ਪਿੱਛੇ ਕਾਰਨ ਕੀ ਹੈ? ਸ਼ਹਿਰ ਨਾਲ ਪ੍ਰੇਮ ਕਰਦੇ, ਪਿਆਰ ਕਰਦੇ, ਇਹੀ ਕਾਰਨ ਹੈ। ਚਾਹੇ ਮੈਨੂੰ ਕਈ ਵੇਲੇ ਮੇਰੇ ਕਈ ਯਾਰ ਕਹਿੰਦੇ ਕਿ ਚੈਨਲ ਨੂੰ ਲੈ ਕੇ ਬਾਹਰ ਨਿਕਲ, ਤੂੰ ਛੱਪੜ ਦਾ ਡੱਡੂ ਕਿਉਂ ਬਣ ਗਿਆ, ਪਰ ਆਪਾਂ ਨੂੰ ਇੱਥੇ ਆਨੰਦ ਬਹੁਤ ਹੈ ਸ਼ਹਿਰ।
ਜੀ, ਬਿਲਕੁਲ ਬਿਲਕੁਲ। ਲੋਕਾਂ ਨੂੰ ਉਮੀਦਾਂ ਬਹੁਤ ਆ ਸੂਰੀ ਸਾਹਿਬ ਤੁਹਾਡੇ ਤੋਂ। ਦੇਖੋ
ਨਹੀਂ ਨਹੀਂ, ਚਲੋ ਉਹ ਵੱਖਰੀ ਗੱਲ ਹੈ। ਆਪਾਂ ਨੂੰ ਐਂ ਲੱਗਦਾ ਕਿ ਯਾਰ ਇਹ ਸਾਰਾ ਆਪਣਾ ਪਰਿਵਾਰ ਆ, ਇਹਨਾਂ ਲਈ ਕੁਝ ਕਰੀਏ।
ਬਿਲਕੁਲ ਬਿਲਕੁਲ
ਪਰ ਚਲੋ ਭਾਜੀ ਉਹਨਾਂ ਨੇ ਕਈਆਂ ਬਹੁਤ ਵੱਡੀਆਂ ਗੱਲਾਂ ਕਹੀਆਂ, ਉਹਨਾਂ ਦਾ ਸਤਿਕਾਰ ਹੈ, ਲੇਕਿਨ ਹੱਲੇ ਆਪਣਾ ਉਹ ਕੱਦ ਨਹੀਂ, ਹੱਲੇ ਆਪਣੇ ਕੋਲ ਉਹ ਅਥਾਰਟੀ ਕੋਈ ਨਹੀਂ। ਜੇ ਮਾਲਕ ਨੂੰ ਮਨਜ਼ੂਰ ਹੋਇਆ ਤਾਂ ਤੁੱਕੀਆਂ ਕੱਢ ਦਿਆਂਗੇ, ਗੱਲ ਨੀਤ ਦੀ ਹੈ।
ਜੀ,
ਚਲੋ ਹੱਲੇ ਤਾਂ ਅਸੀਂ ਦਰਦ ਹੀ ਲੋਕਾਂ ਦਾ ਸੁਣਾ ਸਕਦੇ ਹਾਂ।
ਬਿਲਕੁਲ ਬਿਲਕੁਲ ਸਹੀ
ਥੋੜਾ ਕਈ ਵੇਲੇ ਮਜਈਆ ਲਹਿਜੇ 'ਚ ਕਹਿ ਗੱਲ ਕਰ ਲੈਂਦੇ ਤਾਂ ਜੋ ਕਿਸੇ ਨੂੰ ਗੱਲ ਪਿੰਚ ਨਾ ਕਰੇ।
ਜੀ,
ਦੇਖੋ ਗੁੱਸਾ ਆਪਣੇ ਅੰਦਰ ਵੀ ਬਹੁਤ ਹੈ ਕਿ ਇਦਾਂ ਦੇ ਹਾਲਾਤ ਕਿਉਂ, ਰੋਸ ਆਪਣੇ ਅੰਦਰ ਵੀ ਬਹੁਤ ਹੈ, ਪਰ ਕਈ ਵੇਲੇ ਥੋੜਾ ਹਾਸੇ ਮਜ਼ਾਕ 'ਚ ਗੱਲ ਕਰ ਲਈਦੀ, ਕਿਸੇ ਨੂੰ ਚੁਭੇ ਨਾ, ਨਹੀਂ ਤਾਂ ਅੰਦਰੋਂ ਆਪਾਂ ਵੀ ਭਰੇ ਪਏ ਆ।
ਬਿਲਕੁਲ
ਹੁਣ ਉਹ ਵੀਰ ਆ, ਜੇ ਉਹਦੇ ਆਪਾਂ ਸਥਿਤੀ ਸਮਝੀਏ, ਉਹ ਕਿੰਨੇ ਤਕਲੀਫ ਚ ਹੋਣਾ।
ਬਿਲਕੁਲ ਬਿਲਕੁਲ
ਜਿਹੜਾ ਬੰਦਾ 15 ਦਿਨ ਦਵਾਈ ਖਾਧੀ ਹੋਵੇ ਜਿਹਨੇ ਮਜਬੂਰੀ 'ਚ, ਫੇਰ ਉਸੇ ਲਾਂਘੇ ਤੋਂ ਲੰਘਣਾ ਪਵੇ, ਉਹ ਕਿੰਨਾ ਦੁਖੀ ਹੋਊਗਾ ਔਰ ਉਹਦੇ ਦਰਦ ਦੀ ਕਿਸੇ ਨੂੰ ਪਰਵਾਹ ਹੋਣੀ ਆ?
ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਕਿਸੇ ਨੇ ਵੀ ਨਹੀਂ।
ਇਹ ਚੀਜ਼ਾਂ ਆ। ਔਰ ਜਿਹੜੇ ਦੁਕਾਨਦਾਰ, ਇਹਨਾਂ ਦਾ ਕੰਮ ਕਿੰਨਾ ਘਟਦਾ।
ਸ਼ੋਰੂਮਾਂ ਦੇ ਐਡੇ ਐਡੇ ਕਿਰਾਏ ਦਿੰਦੇ ਆ, ਉਸ ਦੇ ਬਾਵਜੂਦ ਲੰਘਣ ਲਈ ਫੇਰ ਮੋਹਰੇ ਇੱਟਾਂ ਰੱਖਣੀਆਂ ਪੈ ਰਹੀਆਂ।
ਜੀ।
ਤਾਂ ਕਾਹਦੀ ਤਰੱਕੀ ਆ, ਕਾਹਦਾ ਵਿਕਾਸ ਹੈ? ਇਹਨੂੰ ਗਰਕਣਾ ਕਹਿੰਦੇ, ਹੋਰ ਕੀ ਕਹਿੰਦੇ ਆ?
ਬਿਲਕੁਲ ਬਿਲਕੁਲ
ਮੈਂ ਕਹਿੰਦਾ ਰੱਬ ਵੀ ਸਿਆਣਾ ਜਿਹੜਾ ਮੀਂਹ ਨਹੀਂ ਪਾਉਂਦਾ। ਮੀਂਹ ਪਾ ਦੇਵੇ ਤਾਂ ਇੱਥੋਂ ਲੰਘਣਾ ਔਖਾ ਹੋ ਜਾਣਾ।
ਜੀ।
ਸੀਵਰ ਸਾਰੇ ਬਲੌਕ ਆ, ਦੂਸ਼ਿਤ ਪਾਣੀ ਘਰਾਂ 'ਚ ਆਉਂਦਾ, ਡਾਇਰੀਆ ਦੀ ਬਿਮਾਰੀਆਂ ਫੈਲੀ ਫੈਲੀ ਜਾਂਦੀ ਆ, ਹੋਰ ਕਈ ਗੰਭੀਰ ਬਿਮਾਰੀਆਂ ਤੋਂ ਲੋਕੀ ਚਿੰਤਤ ਨੇ, ਵਰਿਡ ਨੇ, ਪਰੇਸ਼ਾਨ ਨੇ।
ਪਾਣੀ।
ਤਾਂ ਇਹ ਤੋਂ ਜ਼ਿਆਦਾ ਗਰਕਣਾ ਕਿਹਨੂੰ ਕਹਿੰਦੇ ਆ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਸਰ, ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਆ ਰੇਲਵੇ ਰੋਡ ਦਾ ਸਪੈਸ਼ਲੀ।
ਠੀਕ ਹੈ
ਦੇਖੋ, ਤੁਸੀਂ ਗੱਲ ਕੀਤੀ ਹੈ ਕਿ ਮੀਂਹ ਤਦੇ ਨਹੀਂ ਪੈਂਦਾ, ਜੇ ਮੀਂਹ ਪੈ ਗਿਆ ਤਾਂ ਟੋਏ ਸਾਰੇ ਕਵਰ ਹੋ ਜਾਣੇ। ਇੱਕ ਤਾਂ ਸੀਵਰੇਜ ਬਲੋਕ ਪਾਣੀ, ਉੱਤੋਂ ਮੀਂਹ ਦਾ ਪਾਣੀ, ਨਿਕਾਸੀ ਕਿਤੇ ਪਾਸੇ ਹੈ ਨਹੀਂ, ਹੋਰ ਜ਼ਿਆਦਾ ਸੱਟਾਂ ਲੱਗਣੀਆਂ ਸੂਰੀ ਸਾਹਿਬ।
ਯਾਰ, ਗੰਦੇ ਪਾਣੀ ਦੀ ਨਿਕਾਸੀ ਤੇ ਇੱਕ ਪਾਸੇ, ਸ਼ੁੱਧ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ।
ਬਿਲਕੁਲ ਬਿਲਕੁਲ ਬਿਲਕੁਲ
ਮੈਂ ਕਹਿੰਦਾ ਮੈਂ ਹੈਰਾਨ ਆ, ਆਹ ਰੋਡ ਲਈ ਪਤਾ ਨਹੀਂ ਕਿੰਨੀ ਵਾਰ ਅਸੀਂ ਆਵਾਜ਼ ਬੁਲੰਦ ਕਰ ਚੁੱਕੇ ਆ ਯਾਰ, ਇਹਨਾਂ ਨੂੰ ਹੱਲ ਹੀ ਨਹੀਂ ਲੱਭਦਾ। ਇੱਕ ਵਾਰੀ ਆਪਣੀਆਂ ਅਗਲੀਆਂ ਪਿਛਲੀਆਂ ਲੜਾਈਆਂ ਛੱਡ ਕੇ 19 20 ਤੇ ਜਿੰਨੇ ਜਿੰਨੇ ਵੀ ਹੈਗੇ ਇਕੱਠੇ ਹੋ ਕੇ ਕਹਿ ਦੇਣ ਕਿ ਅਸੀਂ ਬਣਾਉਣੀ ਆ।
ਬਿਲਕੁਲ ਬਿਲਕੁਲ।
ਯਾਰ ਚੱਲ ਹੋਰ ਛੱਡ, ਉਹ ਬੰਦੇ ਨੇ ਗੱਲ ਕੀਤੀ ਆ, ਮੇਰੇ ਭਰਾ ਨੇ ਕਿਹਾ ਸੀ ਚੱਲ ਮੈਂ ਬਹੁਤਾ ਅਮੀਰ ਤਾਂ ਨਹੀਂ, 5 ਲੱਖ ਮੈਂ ਦਿੰਦਾ
ਲੋ ਜੀ ਸੂਰੀ ਸਾਹਿਬ, ਕਿਆ ਬਾਤ ਹੈ ਜੀ,
ਹੈ। ਮੈਂ ਕਿਹਾ ਦੇਤਾ, ਕਿਉਂਕਿ ਉਹਨਾਂ ਉਮੀਦ ਜਤਾਈ ਆ। ਬਾਕੀ ਵੀ 20 ਜਾਣੇ ਆ, ਐਮਐਲਏ ਨੂੰ ਪਾ ਕੇ 19 ਐਮਸੀ, 5-5 ਲੱਖ ਉਹ ਬਣ ਕਰੋੜ ਰੁਪਇਆ ਲਿਆਣ। ਮੈਂ ਕਿਹਾ ਚੱਲ ਛੋਟਾ ਮੂੰਹ ਵੱਡੀ ਗੱਲ, ਉਹਦੇ ਪਿਆਰ ਸਤਿਕਾਰ ਕਰਕੇ ਲੈ ਦੇ ਦਿੱਤਾ।
ਕਿਆ ਬਾਤ ਹੈ ਜੀ। ਲੋ ਜੀ, ਸੂਰੀ ਸਾਹਿਬ ਨੇ ਐਲਾਨ ਕਰਤਾ ਜੀ। ਦੇਖੋ, ਪਹਿਲ ਕਰਨੀ ਹੁੰਦੀ ਆ, ਪਹਿਲ ਕਰਤੇ ਆ।
ਇਹ ਨਹੀਂ ਕਿ ਮੈਂ ਪੰਪ ਚ ਆਇਆ, ਇਹ ਹੈ ਕਿ ਤਕਲੀਫ ਵੱਡੀ ਹੈ।
ਨਹੀਂ, ਦੇਖੋ, ਗੱਲ ਹੁੰਦੀ ਸਟਾਰਟਿੰਗ ਦੀ, ਪਹਿਲ ਕਰਨ ਦੀ, ਤੁਸੀਂ ਪਹਿਲ ਕਰਤੀ ਆ।
ਮੇਰੀ ਔਕਾਤ ਇੰਨੀ, ਮੈਂ 2 ਕਰੋੜ ਨਹੀਂ ਕਹਿ ਸਕਦਾ, ਮੈਂ 1 ਕਰੋੜ ਨਹੀਂ ਕਹਿ ਸਕਦਾ, ਮੈਂ 5 ਲੱਖ ਆ, ਪਰ ਬਾਕੀ ਵੀ ਐਮਸੀ 19 ਦੇ 19 ਐਮਐਲਏ ਸਾਹਿਬ ਰਲ ਕੇ ਉਹ ਵੀ ਦੇਣ 1 ਕਰੋੜ 5 ਲੱਖ ਹੋਣਾ ਇਹਨੂੰ।
ਨਹੀਂ ਦੇਖੋ, ਬਿਲਕੁਲ
ਮੈਂ ਕਹਿੰਦਾ ਕਿੱਦਾਂ ਨਾ ਹੋ ਜੂ ਸੁਧਾਰ, ਕਿੱਦਾਂ ਨਾ ਹੋ ਜੂ। ਔਰ ਜੇ ਜਿਨ੍ਹਾਂ ਨੇ ਪਹਿਲਾਂ ਗਲਤ ਕੰਮ ਕੀਤਾ ਉਹਨਾਂ ਨੂੰ ਸਜ਼ਾ ਕਰਾਓ, ਚੱਕ ਕੇ ਅੰਦਰ ਦੋ, ਕਰੋ ਤਾਂ ਸਿੱਧੇ ਕੰਮ।
ਜੀ, ਬਿਲਕੁਲ ਸਹੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਲੋਕੀ ਕਿਉਂ ਤਕਲੀਫ ਚ ਆਂਦੇ, ਕਿਉਂ ਵਿਜੇ ਯਾਰ ਲੋਕੀ ਤਕਲੀਫ ਚ ਹੈ, ਤੁਸੀਂ ਉਹ ਮੁੰਡੇ ਦੀ ਭਾਵਨਾ ਸਮਝ ਕੇ ਜਾਓ। ਉਹ ਕੱਲਾ ਬੋਲਿਆ ਅੱਕ ਕੇ, ਪਿੱਛੇ ਹੋਰ ਪਤਾ ਨਹੀਂ ਏਦਾਂ ਦੇ ਕਿੰਨੇ ਚਿਹਰੇ ਹੋਣੇ ਆ।
ਬਿਲਕੁਲ ਬਿਲਕੁਲ, ਜਿਹੜੇ ਕੈਮਰਾ ਤੇ ਨਹੀਂ ਆ ਕੇ ਬੋਲਦੇ, ਉੱਦਾਂ ਦੇ ਬੜੇ ਆ ਜੀ।
ਮੇਰੀ ਗੱਲ ਸੁਣ, ਇਸ ਰੋਡ ਤੇ ਕੀ ਪਿੱਛੇ ਆਲੇ ਦੁਆਲੇ ਗਲੀਆਂ 'ਚ ਬਜ਼ੁਰਗ ਮਾਵਾਂ ਨਹੀਂ ਰਹਿੰਦੀਆਂ?
ਬਿਲਕੁਲ ਰਹਿੰਦੀ ਆ ਜੀ।
ਬਜ਼ੁਰਗ ਨਹੀਂ ਰਹਿੰਦੇ? ਉਹ ਨਹੀਂ ਸੈਰ ਕਰਨ ਨੂੰ ਕਿੱਧਰ ਨੂੰ ਜਾਣਾ?
ਬਿਲਕੁਲ ਬਿਲਕੁਲ ਬਿਲਕੁਲ
ਜੇ ਉਹਨਾਂ ਨੇ ਕੋਈ ਬਾਜ਼ਾਰ 'ਚ ਸਮਾਨ ਲੈਣ ਆਉਣਾ, ਕਿੱਧਰ ਜਾਣਾ? ਉਹਨਾਂ ਦੇ ਬੱਚੇ ਸਕੂਲੋਂ ਨਹੀਂ ਆਉਂਦੇ, ਸਵੇਰ ਨੂੰ ਦਫ਼ਤਰਾਂ ਨੂੰ ਨਹੀਂ ਜਾਂਦੇ, ਬੱਚੇ ਕਾਲਜਾਂ ਨੂੰ ਨਹੀਂ ਜਾਂਦੇ।
ਬਿਲਕੁਲ
ਅਸੀਂ ਖੁੱਲ੍ਹ ਕੇ ਚਲੋ ਕਈ ਵੇਲੇ ਗੱਲ ਨੂੰ ਹਾਸੇ 'ਚ ਲੈ ਜਾਈਦਾ ਕਿ ਚੱਲ ਯਾਰ, ਫੇਰ ਫੋਨ ਨਾਲ ਲੰਬ ਦਿਓ, ਜਾਣ ਦਿਓ ਜੀ, ਬਖਸ਼ ਦਿਓ ਜੀ, ਕਾਹਨੂੰ ਕਰਦੇ ਜੀ, ਪਿਛਲੇ ਵੀ ਆਹੀ ਕੁਝ ਕਰੀ ਗਏ, ਹੁਣ ਵੀ ਆਹੀ ਕੁਝ ਕਰੀ ਜਾਂਦੇ ਆ। ਤੇ ਫਿਰ ਗੱਲ ਤਾਂ ਵੀ ਸਹੀ ਆ, ਅਸੀਂ ਨਾ ਅਸੀਂ ਕੋਈ ਹੋਰ ਨੌਜਵਾਨ ਅੱਗੇ ਆਵੇ, ਆਵੇ ਜ਼ਰੂਰ।
ਆਵੇ ਜ਼ਰੂਰ ਜੀ, ਬਿਲਕੁਲ ਸਹੀ ਗੱਲ ਹੈ
ਚਲੋ ਬਹੁਤ ਬਹੁਤ ਸ਼ੁਕਰੀਆ। ਫੇਰ ਹੁਣ ਤਾਪ ਚੜ ਜਾਣਾ, ਆਪਾਂ ਵੀ ਇੱਥੇ ਰੈਪ ਅਪ ਕਰ ਦਈਏ।
ਜੀ। ਜੀ ਜੀ, ਠੀਕ ਹੈ।
ਠੀਕ ਹੈ ਜੀ, ਬਣੇ ਰਹਿਣਾ pb32 nawanshahr ਨਾਲ। ਆਪਣੇ ਛੋਟੇ ਜਿਹੇ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਆ ਜਾਵਾਂਗੇ। ਲੇਕਿਨ ਉਸ ਵੀਰ ਨੇ ਜਿਹੜੇ ਸ਼ਬਦ ਕਹੇ, ਧੰਨਵਾਦ, ਅਸੀਂ ਇੰਨੇ ਲਾਇਕ ਨਹੀਂ, ਪਰ ਪਿਆਰ ਜਿਹੜਾ ਸਤਿਕਾਰ ਕੀਤਾ ਉਹਦੇ ਦਿਲੋਂ ਰਿਣੀ ਹੈ। ਬਹੁਤ ਸ਼ੁਕਰੀਆ।